ਅੱਜ ਦੇ ਦੀ ਪ੍ਰੈਸ ਖਾਨ ਤੋਂ ਕਰ ਰਹੇ ਆਪਾਂ ਇਹ ਸੋਗ ਭਰੇ ਮਾਹੌਲ ਦੇ ਵਿੱਚ ਹੋ ਰਹੀ ਹੈ ਕਿਉਂਕਿ ਲਹਾਣੇ ਵਾਲੀ ਜਿਹੜੀ ਮਹਾਪੰਚਾਇਤ ਰੱਖੀ ਸੀ ਅਸੀਂ ਇੱਕ ਬੱਸ ਦਾ ਐਕਸੀਡੈਂਟ ਹੋਣ ਨਾਲ ਸਾਡੇ ਤਿੰਨ ਭੈਣਾ ਜਿਹੜੀਆਂ ਸ਼ਹੀਦ ਹੋ ਗਈਆਂ ਇੱਕ ਸਾਥੀ ਸਾਡਾ ਜਿੰਦਗੀ ਮੌਤ ਨਾਲ ਜੂਝ ਰਿਹਾ ਤੇ ਬਾਕੀ ਬਹੁਤ ਸਾਰੇ ਬੰਦੇ ਸਾਡੇ ਜਖਮੀ ਨੇ ਜਿੱਚ 6-7 ਬੰਦੇ ਗੰਭੀਰ ਜਖਮੀ ਨੇ ਦੇ ਲਗਭਗ 54 ਬੰਦੇ ਸੀ ਉਸ ਬੱਸ ਚ ਜਿੰਨਾਂ ਦੇ ਸਾਰਿਆਂ ਦੇ ਸੱਟੇ ਫੇਟਾਂ ਲੱਗੀਆਂ ਨੇ ਉਹਦੇ ਘਟਾ ਕਿਸ ਦੇ ਬਾਅਦ ਤੇ ਕੱਲ ਅਸੀਂ ਪ੍ਰੈਸ ਕਾਨਫਰੰਸ ਬਰਨਾਲੇ ਕਰਕੇ ਪ੍ਰਸ਼ਾਸਨ ਨੂੰ ਦੱਸਿਆ ਸੀ ਕਿ ਇਹ ਜਖਮੀਆਂ ਦਾ ਫੌਰੀ ਇਲਾਜ ਕੀਤਾ ਜਾਵੇ ਨੰਬਰਾਂ ਵੀ ਕੀਤਾ ਜਾਵੇ ਤੇ ਜਿਹੜੇ ਤਿੰਨ ਭੈਣਾ ਸਾਡੀਆਂ ਸ਼ਹੀਦ ਹੋ ਗਿਆ ਉਹਨਾਂ ਨੂੰ ਕੰਪਨਸੇਸ਼ਨ ਤੇ ਸਰਕਾਰੀ ਨੌਕਰੀ ਜਾਂਦਾ ਸਾਰਾ ਖਰਚਾ ਖਤਮ ਕੀਤਾ ਜਾਵੇ तकरीबन 14 ਘੰਟੇ ਹੋ ਗਏ ਇਹ ਗੱਲ ਪ੍ਰੈਸ ਦੇ ਸਾਹਮਣੇ ਸਾਡੀ ਗਈ ਨੂੰ ਪਰ ਸਰਕਾਰ ਨੇ ਅਜ ਤੱਕ ਇਹ ਕੋਈ ਕੰਮ ਨਹੀਂ ਧਰਿਆ ਇਸ ਕਰਕੇ ਐਸੀ ਫੈਸਲਾ ਕੀਤਾ ਵੀ ਕੱਲ ਨੂੰ ਬਰਨਾਲੇ ਦੀਆਂ ਕਚਾਈ ਡੀਸੀ ਦੇ ਦਫ਼ਤਰ ਅੱਗੇ ਤੇ ਬਟਿੰਡੇ ਦੇ ਦਫ਼ਤਰ ਅੱਗੇ ਧਰਨੇ ਲਾਇਆ ਜਾਵੇ ਤੇ ਸਰਕਾਰ ਜਿੰਨਾ ਚਿਰ ਤੱਕ ਇਹ ਸਰਤਾ ਪੂਰੀਆਂ ਨਹੀਂ ਕਰਦੀ ਉਹਨਾਂ ਚਿਰ ਇਹ ਧਰਨੇ ਚੱਲਣਗੇ ਅਸੀਂ ਆਪਣੀ ਜਥੇਬੰਦੀ ਵੱਲੋਂ ਫੈਸਲਾ ਕੀਤਾ ਹੈ ਬਾਕੀ ਗੱਲਾਂ ਜਿਹੜੀਆਂ ਨੇ ਰਹਿੰਦੀਆਂ ਹਨ ਸਾਥੀ ਕਿੰਨਾ ਸਮੇਂ ਕਰਦੇ ਬਹੁਤ ਹੀ ਦੁਖਦਾਈ ਘਟਨਾ ਦੇ ਸਬੰਧ ਚ ਅੱਪਾ ਇਕੱਠੇ ਹੋਏ ਆ ਅਸੀਂ ਕੱਲ ਬਰਨਾਲੇ ਵੀ ਸਾਰੇ ਜ਼ਖਮੀਆਂ ਦਾ ਪਤਾ ਲਿਆ ਅੱਜ ਅਸੀਂ ਇੱਥੇ ਈਮੇਜ ਦੇ ਵਿੱਚ ਆਏ ਆ ਜਿੰਦੀ ਇਹ ਗੱਲ ਅਫਸੋਸ ਨਾ ਕਹਿਣੀ ਪੈਂਦੀ ਹੈ ਕੀ ਪਤਾ ਨਹੀਂ ਉਹਨਾਂ ਕੋਲੇ ਬੈੱਡਾਂ ਦਾ ਥੋੜਾ ਹੈ ਜਿੰਦੀ ਠੱਕੇ ਨਾਲ ਜਿਹੜੇ ਮਰੀਜ਼ ਆ ਜੇ ਛੁੱਟੀ ਦੇਣ ਦੇ ਕਾਬਲ ਨਹੀਂ ਹੈਗੇ ਉਹਨਾਂ ਨੂੰ ਛੁੱਟੀ ਦਿੱਤੀ ਗਈ ਜਿਹੜੇ ਸਿਹਤ ਮੰਤਰੀ ਆ ਉਹਨਾਂ ਦਾ ਫੋਨ ਵੀ ਆਇਆ ਸੀ ਉਹਨਾਂ ਕੋਲੇ ਵੀ ਇਤਰਾਜ਼ ਕੀਤਾ ਇਹ ਉਸ ਤੋਂ ਬਾਅਦ ਉਹ ਮੁਰਦਾਖਲ ਕਰਨ ਦੀ ਆਗੀ ਇਹ ਇਸ ਗੱਲ ਤੇ ਜਿੱਦ ਕਰ ਲਿਕੇ ਮੋੜ 3500 ਰੁਪਏ ਜਮ੍ਹਾਂ ਕਰਾਓ ਜਦੋਂ ਕਿ ਸਾਰਾ ਲਾਜ਼ ਸਰਕਾਰੀ ਤੌਰ ਤੇ ਮੰਨਿਆ ਬੀਸੀ ਕਰਾਂਗੇ ਇਸ ਕੇ ਹੁੰਦਾ ਬਿਹਾਰ ਹੈ ਤੇ ਰਾਤ ਨੂੰ ਬੰਦੇ ਬਿਲਕਦੇ ਐ ਔਖੇ ਹੁੰਦੇ ਐ ਸਾਡੇ ਬੰਦੇ ਜਾਂਦੇ ਐ ਵੀ ਇਹਨਾਂ ਨੂੰ ਭਾਈ ਕੋਈ ਦਵਾਈ ਬੂਟੀ ਦਿਓ ਜਿਹਦੇ ਨਾਲ ਮਾੜਾ ਮੋਟਾ ਦਰਦ ਘਟ ਜਾਣਾ ਹੋ ਜਾਣ ਦੀ ਘੰਟਿਆਂ ਬੱਧੀ ਕੋਈ ਪਰਵਾਹ ਨਹੀਂ ਕਰ ਰਿਹਾ ਇਹ ਗੱਲ ਅਸੀਂ ਉਹਨਾਂ ਦੇ ਇੰਚਾਰਜ ਨੂੰ ਮਿਲੇ ਆ ਉਹ ਉਹਨਾਂ ਨੇ ਸਾਫ਼ ਹੀ ਕਿਹਾ ਜੀ ਸਾਨੂੰ ਪਤਾ ਹੀ ਐ ਫਿਰ ਕੁਝ ਨਾ ਕੁਝ ਸਮੱਸਿਆਵਾਂ ਬਦਾਂ ਹੁੰਦੀਆਂ ਨੇ ਬਿੱਕੇ ਤਾਂ ਪੈ ਜਾਂਦੇ ਐ ਇਹ ਹੈਗਾ ਇਸ ਹਾਲਤ 'ਚ ਜੇ ਅਸੀਂ ਕੱਲ ਜਿਹੜੇ ਜਸਕਰਨ ਜੀ ਹੈਗੇ ਆ ਸੀ ਤਾਂ ਸਜੀ ਬਾਹ ਕਹਿੰਦੇ ਆ ਮੁੱਖ ਮੰਤਰੀ ਜੀ ਉਹਨਾਂ ਨੂੰ ਮੇਰੇ ਨਾਲ ਮੈਂ ਦੋ ਵਾਰੀ ਦਫਾ ਗੱਲ ਕੀਤੀ ਕਰ ਤੱਕ ਰਹੀ ਫੌਰੀ ਜਿਹੜੇ ਮਰੀਜ਼ਾਂ ਨੂੰ ਸਾਹਮਣੋਂ ਕੋਈ ਹੋਰ ਨੁਕਸਾਨ ਨਾ ਹੋ ਜੇ ਦੂਜੀ ਵਾਰ ਮੈਂ ਉਹਨਾਂ ਨੂੰ ਸਾਫ਼ ਕਿਹਾ ਵੀ ਸਾਨੂੰ ਇਸ ਗੱਲ ਤੇ ਜਿਟੇਸ਼ਨ ਕਰਨੀ ਪਵੇ ਸਾਡੇ ਵਾਸਤੇ ਅਫਸੋਸ ਦੀ ਗੱਲ ਹੈ ਤੇ ਸਰਕਾਰ ਜਿਹੜੇ ਨੇ ਕੋਈ ਦੇਣਾ ਅਸੀਂ 10-10 ਲੱਖ ਰੁਪਇਆ ਕਿਹਾ ਵੀ ਜਿਹੜੇ ਔਰਤਾਂ ਦੀ ਸਾਡੀਆਂ ਭੈਣਾਂ ਦੀ ਮੌਤ ਹੋ ਗਈ 10-10 ਲੱਖ ਰੁਪਇਆ ਦਿਓ ਉਹਨਾਂ ਦੇ ਜੋ ਕਰਜਾ ਹੈ ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ ਉਹ ਫਤਮ ਕਰੋ ਉਹਨਾਂ ਦੇ ਪਰਿਵਾਰ ਨੂੰ ਦਿੱਤੇ ਇੱਕ ਜੀਨੋ ਸਰਕਾਰੀ ਨੌਕਰੀ ਦਿਓ ਇਹ ਉਹਨਾਂ ਮਰਤਕ ਪਰਿਵਾਰਾਂ ਨਾਲ ਸਾਡੀ ਮੰਗ ਸੰਬੰਧਤ ਹੈ ਇਸ ਤੋਂ ਇਲਾਵਾ ਜਿਹੜੇ ਜ਼ਖਮੀ ਹੈ ਜਿਹੜੇ ਬਹੁਤ ਗੰভীর ਜ਼ਖਮੀ ਹੈ ਉਹਨਾਂ ਵਾਸਤੇ ਅਸੀਂ 5 ਲੱਖ ਦੀ ਮੰਗ ਕੀਤੀ ਹੈ ਜਿਹੜੇ ਥੋੜੇ ਜ਼ਖਮੀ ਉਹਨਾਂ ਵਾਸਤੇ 2 ਲੱਖ ਦੀ ਮੰਗ ਕੀਤੀ ਹੈ ਪਰ ਇਹ ਗੱਲ ਮੈਂ ਬਹੁਤ ਸਾਫ ਸਬਦਾਂ ਜਰਾਤ ਉਸ ਕਰਨ ਜੀ ਨੂੰ ਕਹੀ ਕਿ ਦੇਖੋ ਸਾਨੂੰ ਇਸ ਗੱਲ ਤੇ ਤੁਸੀਂ ਐਜੀਟੇਸ਼ਨ ਨਾਲ ਲੜਾਇਓ ਤੁਸੀਂ ਅੱਜ ਜਿੱਤੇ ਸੁਣੋ ਲੜਨ ਤੋਂ ਬਾਅਦ ਵੀ ਇਹ ਗੱਲਾਂ ਤੁਹਾਨੂੰ ਪੂਰੀਆਂ ਕਰਨੀਆਂ ਪੈਣੀਆਂ ਜਿਸਕੇ ਹੁੰਦੀ ਘਟਨਾ ਕਰਮ ਹੈ ਗਿਆ ਜਿਹਦੇ باوجود ਉਹਨਾਂ ਨੇ ਕਿਹਾ ਵੀ ਕੋਈ ਨਾ ਸੀ ਬਚਾਉਦੇ ਆ ਪਰ ਸਾਨੂੰ ਮੋੜ ਮਾਂ ਅਜੇ ਤੱਕ ਕੁਝ ਨਹੀਂ ਆਇਆ ਇਸ ਮਜਬੂਰੀ ਚ ਸਾਡੀ ਇੰਨੀ ਠੰਡ ਦੇ باوجود ਧੁੰਮ ਵੀ ਪੈਨੀ ਹੈ ਸਾਡੀ ਇਹ ਮਜਬੂਰੀ ਬਣ ਗਈ ਕਿ ਦੋਨਾਂ ਜ਼ਿਲ੍ਹਿਆਂ ਚ ਇਧਰ ਬਠਿੰਡੇ ਡੀਸੀ ਸਾਹਿਬ ਦੇ ਤੇ ਉਧਰ ਬਨਾਲੇ ਦੇ ਡੀਸੀ ਸਾਹਿਬ ਦੇ ਇਹ ਲਗਾਤਾਰ ਧਰਨੇ ਜਾਰੀ ਰਹਿਣਗੇ ਜਿੰਨਾ ਜਿਹੜੇ ਮੰਗਾਂ ਨਹੀਂ ਮੰਨਿਆ ਜਾਂਦੀਆਂ ਕਿਰਾਂ ਅਸੀਂ ਸਾਰੇ ਲੋਕਾਂ ਨੂੰ ਦੱਸਣ ਵਾਸਤੇ ਕਿ ਘਟਨਾ ਕਰਮ ਕਿੱਡਾ ਹੈ ਉਹ ਸੁਧਾਨ ਰੂਪ 'ਚ ਧਰਨੇ ਚਲਾਵਾਂਗੇ ਉਸੇ ਹੁਣ ਕੋਈ ਵਿਜਨ ਬਾਉਂਡ ਦੀ ਸਕੀਮ ਨਹੀਂ ਸਾਡੀ ਮੋਢਲੇ ਦੇ ਨਾਲ 'ਚ ਜੇ ਇਹ ਨੌ ਤਿੱਕਰ ਵੀ ਮੰਗਾਂ ਨਹੀਂ ਮੰਨਦੀਆਂ ਨੌ ਨੂੰ ਕਿਉਂਕਿ ਸਾਡਾ ਵਾ ਮੋਗੇ ਦੇ ਵਿੱਚ ਬਹੁਤ ਭਾਰੀ ਜਿਹੜੀ ਮਹਾ ਪੰਚਾਇਤ ਹੈਗੀ ਹੈ ਪੰਜਾਬ ਦੇ ਸਾਰੀਆਂ ਜਥੇਬੰਦੀਆਂ ਹਰਿਆਣੇ ਦੇ ਵਿੱਚੋਂ ਵੀ ਸਾਡੇ ਸਾਥੀਆਂ ਨੇ ਕੁਝ ਨਹੀਂ ਆਉਣਾ ਜਥੇਬੰਦੀਆਂ ਵਾਲੇ ਨੇ ਤੇ ਉਦਲੇ ਸਾਰੇ ਆਗੂ ਵੀ ਆਉਣਗੇ ਇਸ ਕੰਮ ਦੇ ਉਹ ਅਸੀਂ ਬਹੁਤ ਜ਼ੋਰ ਨਾਲ ਸਿਰੇ ਲਾਉਣੀ ਹੈ ਕੱਲ ਵੀ ਅਸੀਂ ਬਹੁਤ ਜ਼ੋਰ ਨਾਲ ਉਥੇ ਗਏ ਆ ਕੱਲ ਬਹੁਤ ਜ਼ਿਆਦਾ ਧੁੰਦ ਸੀਗੀ ਠੀਕ ਆ ਉਹਦੇ ਜੇ ਧੁੰਦ ਦਾ ਵੀ ਰੋਲ ਹੋ ਉਦੋਂ ਗਾ ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜਾ ਇੰਨੀ ਧੁੰਦ ਦੇ ਵਿੱਚ ਡਰਾਈਵਰ ਕੰਨ ਨਾਲ ਫੋਨ ਲਾ ਕੇ ਸੁਣਦਾ ਸਾਡੇ ਬੰਦਿਆਂ ਦੇ ਰੋਕਣ ਦੇ ਬਾਵਜੂਦ ਉਹਨੇ ਫੋਨ ਨਹੀਂ ਲਾਇਆ ਨਹੀਂ ਲੋਡ ਸੀ ਕਿ ਇਹੀ ਧੁੰਦ ਦੇ ਚ ਖੜਾ ਕੇ ਕਰ ਲਾਂਦਾ ਜੇ ਕੋਈ ਐਮਰਜੈਂਸੀ ਸੀ ਪਰ ਜਦੋਂ ਬੱਸ ਬੇਕੰਟਰੋਲ ਹੋਈ ਆ ਜਿਹੜੇ ਪੁਲਿਸ ਨੂੰ ਆਉਣੀ ਨਹੀਂ ਸੀ ਚਾਹੀਦੀ ਬੱਸ ਠੀਕ ਆ ਸੀ ਮੰਨ ਸਕਦੇ ਆ ਵੀ ਧੁੰਦ ਕਰਕੇ ਉਧਰ ਚੜ ਗਈ ਜਦੋਂ ਬੱਸ ਬੇਕੰਟਰੋਲ ਹੋਈ ਆ ਜਦੋਂ ਲੱਗਿਆ ਵੀ ਬੱਸ ਤਾਂ ਪਲਟੋ ਗਿਆ ਹੁਣ ਕੰਟਰ ਜਲਦੀ ਬੱਸ ਚੋਂ ਮਤਲਬ ਛੱਡਤਾ ਤੇ ਬੱਸ ਫਿਰ ਜਿੱਦਨੂ ਮਰਜੀ ਗਈ ਉਲਟੀ ਆ ਤੇ ਸਾਡੀ ਉਥੇ ਜਨੂ ਕੋਈ ਵੀ ਜੇ ਦੇਖਦਾ ਉਥੇ ਖੜ੍ਹ ਨਹੀਂ ਸਕਦਾ ਇਸ ਕੇ ਹਮ ਦੀ ਉਥੇ ਹਾਲਤ ਸੀ ਸਾਡੇ ਜਿਹੜਿਆਂ ਲੋਥਾਂ ਵੀ ਬਣ ਗਏ ਜਿਹੜੀਆਂ ਜ਼ਿੰਦਗੀਆਂ ਸੀ ਤੇ ਦੂਜਿਆਂ ਦੀ ਹਾਲਤ ਜੇ ਸੀ ਠੰਡ ਸੀ ਬਹੁਤ ਮਾੜੀ ਐ ਤੇ ਇਹ ਦੇ ਚ ਜਿਹੜੇ ਜ਼ਖਮਿਆਂ ਚੋਂ ਸਾਡੇ ਕੋਠੇ ਗੁਰੂ ਦੇ ਬਸੰਤ ਸਿੰਘ ਹੈ ਸਾਡੇ ਜ਼ਿਲ੍ਹੇ ਦੇ ਆਗੂ ਵੀ ਸੀਗੇ ਉਹ ਬਹੁਤ ਸੀਰੀਅਸ ਹਾਲਤ ਚ ਹੈ ਪਰਿਵਾਰ ਨੂੰ ਲੱਗਦਾ ਵੀ ਕਿਤੇ ਹੋਰ ਲੈ ਜੀਏ ਅਸੀਂ ਸਾਰੇ ਡਾਕਟਰ ਨੂੰ ਵੈਸੇ ਮਿਲ ਕੇ ਆਏ ਆ ਪ੍ਰਾਈਵੇਟ ਡਾਕਟਰ ਨਾਲ ਵੀ ਅਸੀਂ ਸਲਾਹ ਦਾ مشورہ ਕਰਿਆ ਉਹਨਾਂ ਨੇ ਕਿਹਾ ਵੀ ਕੇਰਾਉਂ ਦੇ ਖਿੱਚ ਖੁੱਚ ਲਾਈ ਹੈ ਜੇ ਉਹਨੂੰ ਤੁਸੀਂ ਚੱਕ ਕੇ ਆਪਾਂ ਕਿਤੇ ਵੀ ਸ਼ਿਫਟ ਕਰਾਂਗੇ ਇਹ ਖਤਰਾ ਵੱਧ ਸਕਦਾ ਉਹਦੀ ਜਾਨ ਨੂੰ ਕੇਰਾਉਂ ਨੂੰ ਉੱਥੇ ਜੋ ਲਾ ਚੱਲਦਾ ਉਹ ਠੀਕ ਹੈ ਉਹਨੂੰ ਲਾ ਚੱਲਣਾ ਚਾਹੀਦਾ ਅਸੀਂ ਪਰਿਵਾਰਾਂ ਨੂੰ ਵੀ ਬੇਨਤੀ ਕੀਤੀ ਵੀ ਉੱਥੇ ਦੇਖੋ ਤੁਸੀਂ ਉਹ ਕਹਿੰਦੇ 24 ਘੰਟੇ ਤੱਕ ਅਸੀਂ ਦੇਖਦੇ ਆ ਵੀ 24 ਘੰਟੇ ਲੋਕਾਂ ਦੇ ਬਿਲਕੁਲ ਨਹੀਂ ਹਲਾਉਣਾ ਉਹ ਅਸੀਂ ਜਿੰਨੇ ਵੀ ਉੱਥੇ ਕੋਈ ਜ਼ਖਮੀ ਹੈਗਾ ਜਿਨ ਕਿਸੇ ਪਰਿਵਾਰਾਂ ਦੀ ਤਖਲੀ ਨਹੀਂ ਅਸੀਂ ਸਾਰਾ ਨੂੰ ਆਈ ਜਿਵੇਂ ਇਕੱਠੇ ਕਰਕੇ ਗੱਲ ਕਹੀ ਹੈ ਸਾਰਾ ਨੂੰ ਮਿਲ ਕੇ ਆਏ ਆ ਵੀ ਸਾਡੀ ਤਾਂ ਲਗਭਗ ਤਸੱਲੀ ਜਿਹੜਾ ਇਲਾਜ ਉੱਥੇ ਚੱਲ ਰਿਹਾ ਹੈ ਠੀਕ ਹੈ ਜਿੰਨੇ ਮਰੀਜ਼ ਨੂੰ ਲੋੜ ਆਤਲੇ ਨੂੰ ਲੱਗਦਾ ਹੁੰਦਾ ਜਦੋਂ ਕੋਈ ਮਰੀਜ਼ ਔਖਾ ਹੁੰਦਾ ਸੁਣਾਈ ਵੀ ਨਹੀਂ ਹੁੰਦੀ ਸੋ ਵੀ ਸਿੱਥੇ ਸਾਨੂੰ ਠੀਕ ਲੱਗਦਾ ਜੇ ਤੁਸੀਂ ਸ਼ਿਫਟ ਕਰਨਾ ਚਾਹੁੰਦੇ ਹੋ ਆਪਦੇ ਕਿਸੇ ਵੀ ਮਰੀਜ਼ ਨੂੰ ਕਿਸੇ ਵੀ ਇਸ ਪ੍ਰਾਈਵੇਟ ਹਸਪਤਾਲ 'ਚ ਉਹਦਾ ਜਿਹੜਾ ਖਰਚਾ ਸਾਰਾ ਅਸੀਂ ਜੱਥੇਬੰਦੀ ਵੱਲੋਂ ਚੱਲ ਆ ਕੇ ਇਹ ਅਸੀਂ ਉਹਨਾਂ ਨੂੰ ਸਾਰਾ ਨੂੰ ਬੇਨਤੀ ਕਰੀ ਹੈ ਕਿਹਾ ਉਹਨਾਂ ਪਰਿਵਾਰਾਂ ਦੀ ਮਰਜ਼ੀ ਹੈਗੀ ਹੈ ਤੇ ਕੀ ਉਹਨਾਂ ਨੇ ਕਰਨਾ ਹੈ ਕਿ ਨਹੀਂ ਹੈਗੇ ਸਾਡੇ ਬੰਦਿਆਂ ਦੀ ਲਗਾਤਾਰ ਉੱਥੇ ਡਿਊਟੀ ਹੈਗੀ ਹੈ ਜਥੇਬੰਦੀ ਵੱਲੋਂ ਵੀ ਪਰਿਵਾਰਾਂ ਨੇ ਤਾਂ ਦੇਖੋ ਉਹਨਰੇ ਜੀ ਹੈਗੇ ਉਹਨਾਂ ਨੇ ਹੋਣਾ ਹੀ ਹੈ ਉੱਥੇ ਇਲਾਜ ਤਾਂ ਸ੍ਰੀ ਆਸਾ ਬਹੁਤ سارے ਮਰੀਜ਼ਾਂ ਦੇ ਹਾਂਜੀ ਕੰਡਾ ਸਿਵਲ ਪ੍ਰਸ਼ਾਸਨ ਪਹੁੰਚਾ ਜੋ ਕਿ ਨਹੀਂ ਜੀ ਉੱਥੇ ਆਪਣੇ ਪ੍ਰੈਸਡਿਅਮ ਸਾਹਿਬ ਪਹੁੰਚੇ ਸੀਗੇ ਤਸ਼ੀਰਦਾਰ ਸਾਹਿਬ ਪਹੁੰਚੇ ਸੀਗੇ ਕੋਈ ਰਾਤ ਵੀ ਤਸ਼ੀਰਦਾਰ ਸਾਹਿਬ ਗਏ ਆ ਉੱਥੇ ਜੇ ਉਹ ਸਾਨੂੰ ਪਤਾ ਲੱਗੇ ਬੰਦਿਆਂ ਦੀ ਸੁਣਵਾਈ ਨਹੀਂ ਹੋ ਰਹੀ ਅਸੀਂ ਤਾਂ ਆਹ ਫੋਨ ਕਰਿਆ ਨਰਿੰਦਰ ਭਗਵਤ ਜੀ ਹੈਗੇ ਆ ਆਪਣੇ ਲਾਹਣ ਸਿੰਘ ਸੇਵੇ ਵਾਲੇ ਹੈਗੇ ਪੰਜਾਬ ਖੇਤ ਮਜ਼ਦੂਰੀ ਜਥੇਬੰਦੀ ਦੇ ਜਨਕਤੀ ਹੈ ਉੱਥੇ ਸੀਗੇ ਰਾਤ ਨੂੰ ਉਹਨਾਂ ਨੇ ਕਹਿ ਵੀ ਇਥੇ ਕੋਈ ਸੁਣਵਾਈ ਨਹੀਂ ਹੋ ਰਹੀ ਮਰੀਜ਼ਾਂ ਦੀ ਹਾਲਤ ਬਹੁਤ ਮਾੜੀ ਹੈ ਫਿਰ ਸ਼ਾਇਦ ਉਹਨਾਂ ਨੇ ਕੋਈ ਕਿਹਾ ਕਹਾਇ ਰਾਤ ਨੂੰ ਫਿਰ ਕੋਈ ਥੋੜੀ ਬਹੁਤੀ ਆਫ ਬੋਰਡ ਹੋਈ ਆ ਉਹਦੀ ਇਹ ਅਸੀਂ ਐਲਾਨ ਕੀਤਾ ਵੀ ਇਹ ਲਗਾਤਾਰ ਧਰਨੇ ਦੇਖ ਸਾਡੇ جاری ਰਹਿਣਗੇ ਤੇ ਜੇ ਇਹਦੀ ਤਨ ਲਗਾਤਾਰ ਧਰਨਿਆਂ ਨੂੰ ਸੁਧਾਰਨ ਧਰਨਿਆਂ ਨੂੰ ਨਹੀਂ ਗੋਲਣਗੇ ਫਿਰ ਸਾਡੇ ਵਾਸਤੇ ਕੋਈ ਨਾ ਕੋਈ ਉਹਜਾ ਹਾਲਤ ਪੈਦਾ ਸਰਕਾਰ ਵਾਸਤੇ ਕਰਨੀ ਪੈਂਦੀ ਹੈ ਵੇ ਠੀਕ ਆ ਸਾਡੇ ਪਹਿਲਾਂ ਤਿੰਨ ਗਏ ਆ ਇੱਕ ਮੌਤ ਜਿੰਦਗੀ ਮੌਤ ਦੀ ਲੜਾਈ ਲੜ ਰਿਆ ਸੀ ਬਾਹਲੀ ਗਰੰਟੀ ਨਹੀਂ ਕਰ ਸਕਦੇ ਕਿ ਉਹਦਾ ਕੀ ਬਣੂ ਤੇ ਉਹਦੇ ਨਾਲ ਜੇ ਸਾਨੂੰ ਵੀ ਪਾਉਣਾ ਕੋ ਲਾਠੀ ਚਾਲ ਕਰਕੇ ਗੋਲੀਆਂ ਚਲਾ ਕੇ ਜਿਵੇਂ ਭਾਰਤ ਮਾਲਾ ਤੇ ਚਲਾਈ ਆ ਝੋਨੇ ਵੇਲੇ ਚਲਾਈ ਆ ਗੈਸ ਪਾਈਪ ਲਾਈਨ ਤੇ ਚਲਾਈ ਆ ਕਿੰਨੇ ਗੱਡਿਆਂ ਪੰਨਿਆਂ ਕਿੰਨੇ ਬੰਦੇ ਸਾਡੇ ਜ਼ਖਮੀ ਹੋਇਆ ਜੇ ਸਰਕਾਰ ਨੇ ਇਹੋ ਜਿਹਾ ਕੁਝ ਵੀ ਕਰਨਾ ਹੈ ਉਹ ਕਰਲੇ ਪਰ ਅਸੀਂ ਇਹ ਗੱਲਾਂ ਜਿਹੜੀਆਂ ਮੰਗਾਂ ਹੈਗੀਆਂ ਹਰ ਹਾਲਤ ਪੂਰੀਆਂ ਕਰਾਂਗੇ ਅਮਰਾਨਾ ਸਾਹਿਬ ਨਗਾਤਾਰਾ ਧੰਨਵਾਦ ਸਾਹਿਬ ਵੀ ਸੇਫਟੀਆਂ ਵਿਕਿੰਡ ਚ ਆ ਰਹੀ ਹੈ ਕਿਵੇਂ ਦੇਖੀ ਸੋ ਗੋਆਨੀ ਉਹਨਾਂ ਦੀ ਲੰਮੀ ਉਹਦੀ ਕਾਮਨਾ ਕਰਦਾ। ਸਾਡੀ ਦਾ ਬਾਰ ਬਾਰ ਕਹਿ ਰਹੇ ਹਾਂ ਕਿ ਇਹਨਾਂ ਸਰਕਾਰ ਉਹਨਾਂ ਦੇ ਬੰਦਾ ਬੰਦੇ ਤੇ ਉਹਨਾਂ ਦੇ ਇਹਨਾਂ ਨੂੰ ਜੀਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ। ਐਮਜ਼ ਪਟੰਡਾ ਚ ਸਿਰ ਜਿਹੜੇ ਜ਼ਖਮੀ ਕਿਸਾਨ ਆ ਉਹਨਾਂ ਦਾ ਇਲਾਜ ਚੱਲ ਰਿਹਾ। ਤੁਸੀਂ ਕਹਿ ਰਹੇ ਹੋ ਪ੍ਰੋਪਰ ਟ੍ਰੀਟਮੈਂਟ ਨਹੀਂ ਦਿੱਤਾ ਜਾ ਰਿਹਾ ਐਮਜ਼ ਪਟੰਡਾ ਬੋਲੋ। ਕਿਵੇਂ ਦੇਖਦੇ ਸੀ? ਦੇਖੋ ਅਸੀਂ ਇਹ ਨਹੀਂ ਕਹਿ ਰਹੇ ਵੀ ਪ੍ਰੋਪਰ ਟ੍ਰੀਟਮੈਂਟ ਨਹੀਂ ਉੱਥੇ ਅਣਗਿਣਨੀ ਹੋਈ ਹੈ। ਅਸੀਂ ਸਿਰਫ ਸਰਪੰਚ ਸਾਹਿਬ ਨਾਲ ਗੱਲ ਕਰਦੇ ਆਇਆ। ਉਹਨਾਂ ਨਾਲ ਸਾਡੇ 2-2 ਘੰਟੇ ਚਿਰ ਬਾਅਦ ਬੈਠੇ ਸਾਰੇ ਇੱਕ ਇੱਕ ਨੂੰ ਸੁਰਖੇਜੈਂਟ ਦੇ ਉੱਤੇ ਵੈਸ ਦੀ ਕੀਤੀ ਨਾ ਤੇ ਉਹਨਾਂ ਨੇ ਵੀ ਇਹ ਪ੍ਰਮਾਨ ਕੀਤਾ ਕਿ ਕਿ ਇਹ ਜਿਹੜੇ ਪ੍ਰਾਈਵੇਟ ਹਸਪਤਾਲਾਂ ਵਿੱਚ ਕਿੱਲੀ ਜਾਂਦਾ ਹੈ ਜੇ ਸਰਕਾਰੀ ਹਸਪਤਾਲ ਵਿੱਚ ਜਿਹੜੀ ਖੇੜ ਖੜੀ ਮਤਲਬ ਸਾਡੀ ਕੋਸਟਾਪ ਆ ਜਾਂਦੀ ਉਹਨਾਂ ਦੇ ਵਿੱਚੋਂ ਕਈ ਵਾਰ ਕਿਸੇ ਮਰੀਜ਼ ਨੂੰ ਰੁੱਖਾ ਬੋਲਣਾ ਜਾਂ ਸਾਨੂੰ ਦਵਾਈ ਨਾ ਦੇਣੀ ਜਾਂ ਲਕ ਦਵਾਈ ਕਰ ਲੈਣੀ ਜਿੰਨੀ ਲੋਡ ਹੈ ਮਤਲਬ ਜਿੰਨਿਆ ਟਾਂ ਲੱਗਿਆ ਉਹ ਉਹ ਗੱਲ ਤੋਂ ਜਿਹੜੀ ਗੱਲ ਆ ਕਿ ਜੇ ਬੋਸ ਜੀ ਕਹਿਣਾ ਵੀ ਫੋਨ ਕੀਤੇ ਗਏ ਆ ਫਿਰ ਉਸ ਤੋਂ ਬਾਅਦ ਟ੍ਰੀਟਮੈਂਟ ਪ੍ਰੋਪਰ ਹੋ ਰਾਤ ਦੀ ਗੱਲ ਹੈ ਜੀ ਰਾਤ ਜਦੋਂ ਇਹ ਗੋਹੁੰਦੇ ਚੌਂਕੇ ਤੋਂ ਗਏ ਨੇ ਰਾਤ ਸ਼ਿਫਟ ਹੋ ਕੇ ਆਏ ਨੇ ਬਰਨਾਲੇ ਤੋਂ ਵੀ ਪੇਸ਼ੰਤ ਸ਼ਿਫਟ ਹੋ ਕੇ ਆਏ ਨੇ ਤਾਂ ਤਾਜ਼ੀਆਂ ਸਚਾ ਲੱਗ ਜਾਂਦੀ ਸੀ ਪੇਸ਼ੰਤੋਂ ਤਾਂ ਬਰਬਾਦ ਆਖ ਪੰਦੀ ਕੋੜਾ ਸਟਾਫ ਦੇ ਵਿੱਚੋਂ ਕੋਈ ਨਹੀਂ ਹੁੰਦੀ ਐ ਉਹਦੇ ਵਿੱਚ ਸਾਰਾ ਕੁਸਪਰਨਾ ਤੇ ਪ੍ਰਧਾਨ ਜੀ ਜਿਸ ਤਰ੍ਹਾਂ ਕੱਲ ਮਹਾਪੰਚਾਇਤ ਸੀ ਲਈ ਤੁਸੀਂ ਕੀਤੀ ਹੈਗੀ ਕਵਾੜੇ ਵਿੱਚ ਤੇ ਮਹਾਪੰਚਾਇਤ ਦੀ ਖਲੋਰੀ ਦੇ ਵਿੱਚ ਇਹ ਦੋ ਅਸ਼ਟ ਜਗ੍ਹਾ ਤੇ ਹੁੰਦੀਆਂ ਤੇ ਜਿਹੜੇ ਰਾਜਨੀਤਿਕ ਪਾਰਟੀ ਵਾਲੇ ਦਾ ਫਾਇਦਾ ਚੱਕਦੇ ਵੀ ਕਿਸਾਨ ਆਪੇ ਪਾਟੇ ਪਏ ਦੇਖੋ ਦੋ ਜਗ੍ਹਾ ਪੰਚਾਇਤਾਂ ਹੋਣ ਨਾਲ ਕੋਈ ਫਾਇਦਾ ਇਹ ਲੱਗਦਾ ਹੋਵੇ ਕਿ ਇਹ ਲੋਕ ਪਾਟ ਗਏ ਜਾਂ ਜਥੇਬੰਦੀਆਂ ਪਾਟੀਆਂ ਇਹ ਕਦੇ ਨਹੀਂ ਕਿ ਦਿੱਲੀ ਪੰਚਾਇਤਾਂ ਜਾਂ ਸਟੇਜਾਂ ਜਾਂਦੀਆਂ ਦਾ ਕੰਮ ਹੀ ਵਰਕ ਪੈਣ ਲੱਗਾ ਦੋਨਾਂ ਦਾ ਨਿਸ਼ਾਨਾ ਜੇ ਸਟੇਟ ਹੋ ਜੇ ਤਾਂ ਨੁਕਸਾਨ ਨਹੀਂ ਜੇ ਦੋਨੇ ਇੱਕ ਦੂਜੇ ਨਾਲ ਘੜ ਕੇ ਬੰਦਿਆਂ ਬਾਰੇ ਕਰਕੇ ਨੋ ਨੁਕਸਾਨ ਵਰਸਸ ਜਥੇਬੰਦੀ ਵਰਸਸ ਜਥੇਬੰਦੀ ਨਾ ਹੋਵੇ ਫੋਰਮ ਵਰਸਸ ਫੋਰਮ ਨਾ ਹੋਵੇ ਸਟੇਜ ਵਰਸਸ ਸਟੇਕ ਨਾ ਹੋਵੇ ਦੋਨਾਂ ਦਾ ਨਿਸ਼ਾਨਾ ਦੇ ਸਟੇਟ ਹੁੰਦੀ ਹੈ ਤਾਂ ਤੇ ਇਸ ਤੇ ਜੇ 5 ਲੱਖ ਜਾਣ ਦੀ ਕੀ ਨੁਕਸਾਨ ਹੈ ਪਰ ਉਹ ਜਿਹੜੇ ਦੂਜੇ ਗੈਰ ਰਜਿਸਟਰਡ ਮੋਰਚਾ ਦੇ ਕਹੇ ਸੀ ਤੁਹਾਡਾਂ ਨਾਲ ਗੱਲਬਾਤ ਕੀਤੀ ਕਿ ਸੱਦੇ ਰੇਟ ਕਰ ਲੋ ਵੀ ਚਾਰ ਤਿੰਨ ਨੂੰ ਨਾ ਕਰੋ ਸਾਡੀ ਹੋ ਜੇ ਇਹ ਵੀ ਗੱਲਬਾਤ ਹੋਈ ਸੀ ਨਹੀਂ ਜੀ ਇਹੋ ਜੀ ਗੱਲਬਾਤ ਸਾਡੇ ਨਾਲ ਹੋਈ ਨਹੀਂ ਉਹਨਾਂ ਨੇ ਮਤਲਬ ਅਸੀਂ ਤਾਂ ਮੇਰੇ ਖਿਆਲ 27 ਜੂਨ ਨੂੰ ਆਪਾਂ ਲੱਗ ਕਰਤੀ ਉਹਨਾਂ ਨੇ 3 ਵਜੇ ਸਿਰ ਤਾਂ ਉਹ ਤਾਂ ਇਹ ਵੀ ਕਹਿੰਦੇ ਕਿ ਸਰਕਾਰ ਦੇ ਲਵਾਇਆ ਉਹ ਧਰਨਾ ਹੁਣ ਇਹਨਾਂ ਨੂੰ ਪਤਾ ਹੁਣੇ ਸਾਨੂੰ ਤਾਂ ਪਤਾ ਨਹੀਂ ਲੱਗਿਆ ਹਰਿਆਣਾ ਸਰਕਾਰ ਨੂੰ ਕਹਿੰਦੇ ਹਨ ਨਹੀਂ ਪਤਾ ਪੁੱਛਲ ਬਣ ਜਾ ਹਰਿਆਣਾ ਸਰਕਾਰ ਨੂੰ ਕਿ ਤੁਸੀਂ ਲਵਾਏ ਜੇ ਉਹਦੋਂ ਕਹਿਣਾ ਹੈ ਇਦਾਂ ਮਲੂਕਾ ਸਾਹਿਬ ਆਏ ਚਲੋ ਉਹਦੀ ਜਾਣਕਾਰੀ ਤਾਂ ਸਾਨੂੰ ਗਾਂਧੀ ਘਾ ਆਈ ਹੈ ਉਹਦੀ ਪੜਤਾਲ ਦਾ ਮਾਮਲਾ ਹੈ ਗਿਆ ਉਹਨਾਂ ਨੇ ਆਪਦੇ ਪਿੰਡ 'ਚ ਵੀ ਕਿਹਾ ਵੀ ਵੱਧ ਤੋਂ ਵੱਧ ਜਾਓ ਤੇ ਨਾਲ ਭੋੜੀਪੁਰਾ ਪਿੰਡ ਹੈ ਗਿਆ ਉੱਥੋਂ ਵੀ ਕਿਹਾ ਜੇ ਉਹ ਭਾਰਤੀ ਜਨਤਾ ਪਾਰਟੀ ਦੇ ਆਗੂ ਐਸ ਵੇਲੇ ਜੇ ਉਹ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਤਰਨਾ ਹੈ ਉਹ ਕਹਿੰਦੇ ਉੱਥੇ ਜਾਓ ਇਹਦਾ ਕੋਈ ਛੱਟਾ ਕੀ ਕੱਢੇ ਨਹੀਂ ਕੋਣ ਹੈ ਜਿਹਦੀ ਵੱਡੇ ਮਲੂਕਾ ਸਾਹਿਬ ਨਾਲ ਗੱਲ ਕਰ ਰਹੇ ਹਾਂ ਜੀ ਵੱਡੇ ਮਲੂਕਾ ਸਾਹਿਬ ਨਾਲ ਹਾਂ ਜੀ ਦੇਖੋ ਗੁਰਪ੍ਰੀਤ ਜੀ ਦਾ ਰੇਕਲ ਬੱਡੇ ਸਭ ਦੇਖੋ ਮਲੂਕਾ ਸਾਹਿਬ ਦੀ ਗੱਲ ਆਈ ਉਹ ਵੱਡਾ ਛੋਟਾ ਸਾਡੇ ਪੜਤਾਲ ਦਾ ਮਾਮਲਾ ਹੈ ਦੇਖੋ ਇਹ ਪੜਤਾਲ ਦਾ ਮਾਮਲਾ ਹੈ ਕਿ ਮੈਂ ਨਹੀਂ ਕਹ ਵੀ ਹਰ ਹਾਲਤ ਪੱਕੀ ਹੈ ਸਾਡੇ ਕੋਲ ਇਹ ਗੱਲ ਆ ਕਿ ਸਾਨੂੰ ਮਦਦ ਦੱਸਦੀ ਹੈ ਪੜਤਾਲ ਜੀ ਥੱਲੇ ਵਾਲ ਸਾਹਿਬ ਲੋਕ ਇਸ ਚੀਜ਼ ਨੂੰ ਲੈ ਕੇ ਬੜਾ ਚਿੰਤਤ ਨੇ ਵੀ ਜੱਥੇਬੰਦੀ ਉਹ ਵੀ ਸ਼ਨਾਖਰ ਕਰ ਰਹੀ ਆ ਤੇ ਦੂਜੀਆਂ ਜੱਥੇਬੰਦੀਆਂ ਨਾਲ ਨਹੀਂ ਰਹੀਆਂ ਪਰ ਇਹ ਕਿਤੇ ਨਾ ਕਿਤੇ ਨੁਕਸਾਨ ਹੋ ਰਿਹਾ ਕਿਸਾਨੀ ਦਾ ਤੁਸੀਂ ਕਿਵੇਂ ਦੇਖਦੇ ਦੇਖੋ ਜਿਹੜੀ ਇਹ ਗੱਲ ਹੈਗੀ ਆ ਅਸੀਂ ਦਿੱਲੀ ਇਕੱਠੇ ਗਏ ਇਕੱਠੇ ਮੁੜ ਕੇ ਆਏ ਆ ਪਹਿਲਾ ਸਾਡਾ ਸਵਾਲ ਹੈ ਵੀ ਇੱਕ ਤੋਂ ਤਿੰਨ ਕਿਵੇਂ ਬਣ ਗਏ ਕਿਉਂਕਿ ਇਹ ਕੋਸ਼ ਹੋਤੀ ਸੀਗੀ ਫੁੱਟ ਪਾਉਣ ਦੀ ਜਿੰਨੂੰ ਵਾਰ-ਵਾਰ ਕਹਿੰਦੇ ਆ ਵੀ ਉਹ ਭਾਈ ਕਾਲੇ ਸੀ ਆਉਣ ਨੂੰ ਅਸੀਂ ਤਾਂ ਬੈਠ ਹੁਣ ਤਿਆਰ ਸੀ ਇਹਦਾ ਮਤਲਬ ਕੀ ਹੈ ਵੀ ਅਸੀਂ ਤਾਂ ਉੱਥੇ ਹੀ ਫੁੱਟ ਪਾਉਣ ਨੂੰ ਤਿਆਰ ਸੀ ਇੱਥੇ ਆ ਕੇ ਬਕਾਇਦਾ ਫੁੱਟ ਪਾ ਲਈ ਐਡ ਵੱਖਰਾ ਬਣਾ ਲਿਆ ਦੂਜੇ ਸਾਥੀਆਂ ਦੇ ਕੋਲੇ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਉਹ ਮੋਰਚਾ ਬਣਿਆ ਉਹ ਲੋਹ ਦੇ ਜਿੱਥੇ ਬੰਦੀਆਂ ਕਿੱਥੋਂ ਆਈਆਂ ਜਿਹੜੀਆਂ ਐਸਕੇਮ ਦੇ ਬੱਚਾ ਉਹ ਉਹੀ ਜਿੱਥੇ ਬੰਦੀਆਂ ਆਈਆਂ ਚਾਹੇ ਕੋਈ ਦੋ ਹੋ ਗਿਆ ਗਿਆ ਚਾਹੇ ਕੋਈ ਗੱਲੀ ਵੀ ਆ ਗਿਆ ਉਹਨਾਂ ਚ ਜੇ ਉਦੋਂ ਜੋ ਆਗੇ ਇੱਕ ਫੁਰਮ ਚੋ ਤਿੰਨ ਫੁਰਮ ਬਣ ਗਏ ਠੀਕ ਹੈ ਕਿਸੇ ਦਾ ਅਧਿਕਾਰ ਹੈ ਭਾਈ ਘੜਾ ਨਹੀਂ ਹੁੰਦੀ ਫਿਰ ਉਦੋਂ ਆਹ ਸਵਾਲ ਹੁੰਦਾ ਵੀ ਯਾਰ ਆਪਾਂ ਤਾਲਵੇਲ ਮਾ ਇਕੱਠਾ ਲੜ ਲਈਏ ਅਸੀਂ ਇਸ ਵਾਸਤੇ ਸਾਰਾ ਜੋਰ ਲਾਇਆ ਸੀ ਮੈਂ ਬ੍ਰਿਕ ਕਮੇਟੀ ਬਣੀਏ ਸੰਯੁਕਤ ਮੋਰਚੇ ਵੱਲੋਂ ਚੰਡੀਗੜ੍ਹ ਮੀਟਿੰਗ ਹੋਈ ਹੈ ਕੁਝ ਗ੍ਰਾਹਾਂ ਸਬਦਾਂਉ ਸੀ ਗਿਆ ਪੰਜ ਪੰਜ ਬੰਦੇ ਸਾਥੀ ਹੋਰ ਸੀ ਦੋ ਬਾਹਰਲੇ ਸੀਗੇ ਇਹਨਾਂ ਦੇ ਵਿੱਚ ਹੀ ਸੀ ਆਂਦੇ ਅਸੀਂ ਉਹਨਾਂ ਨਾਲ ਲਗਾਤਾਰ ਸੰਪਰਕ ਕੀਤਾ ਮੈਂ ਉਹਦੇ ਵਿੱਚ ਸ਼ਾਮਲ ਹੁੰਦਾ ਸੀਗਾ ਮੇਰੇ ਉਹਨਾਂ ਮੀਟਿੰਗਾਂ ਦੇ ਜਿਹੜਾ ਜਵਾਬ ਦਿੱਤਾ ਸਾਡੇ ਵਾਸਤੇ ਉਹ ਤਾਂ ਹੈਰਾਨੀਜਨਕ ਹੈ ਜਦੋਂ ਦੀ ਲਗਾਤਾਰ ਕੋਈ ਸੂਬੇ ਦਾ ਪ੍ਰਧਾਨ ਸੂਬੇ ਦੇ ਪ੍ਰਧਾਨ ਨੂੰ ਫੋਨ ਕਰਦਾ ਉਹਦਾ ਫੋਨ ਹੀ ਨਾ ਅਟੈਂਡ ਕਰੇ ਜਦੋਂ ਇੱਕ ਵੀ ਫੋਨ ਡੱਲੇ ਵਾਲੇ ਸਾਹਮਣੇ ਚੱਕਿਆ ਨਹੀਂ ਤੇ ਜਿਹੜੀ ਚਿੱਠੀ ਦਾ ਸਾਡੇ ਦਾ ਜਵਾਬ ਦਿੱਤਾ ਹੈ ਅਸੀਂ ਤਾਂ ਅਫਸੋਸ ਹੀ ਕਰ ਸਕਦੇ ਹਾਂ ਉਹਦੇ ਸ਼ਬਦ ਇਹ ਆ ਉਹ ਚਿੱਠੀ ਦੇ ਵੀ ਐਸ ਚੱਲਦੇ ਅਨੋਲਣ 'ਚ ਕੋਈ ਇਸ ਕਿਸਮ ਦੀ ਚਿੱਠੀ ਪਾਉਣੀਆਂ ਨੂੰ ਉਚਿਤ ਨਹੀਂ ਮੰਨਿਆ ਜਾ ਸਕਦਾ ਇਹ ਤਾਂ ਸਰਕਾਰ ਦੇ ਪੱਖ 'ਚ ਭੁਗਦੀ ਹੈ ਦੁਸ਼ਮਣ ਦੇ ਪੱਖ 'ਚ ਭੁਗਦੀ ਹੈ ਇਹਦੇ باوجود ਜੇ ਤੁਸੀਂ ਸੰਯੁਕਤ ਮੋਰਚੇ ਦੇ ਸਨਹਤ ਨੂੰ ਮੰਨ ਕੇ ਗਏ ਰਾਜਨੀਤਿਕਰੇ ਸਨਹਤ ਨੂੰ ਮੰਨ ਕੇ ਬਚਾਉਣਾ ਚਾਹੁੰਦੇ ਆ ਜਰੂਰ ਅਸੀਂ ਇਕਤਾ ਵਾਸਤੇ ਵਧਾਉਣਾ ਹੈ ਫਿਰ ਇਕਤਾ ਕਾਦੀ ਜੇ ਉਹ ਸਨਹਤ ਨੂੰ ਨਾਲ ਲਿਖ ਕਸ਼ਾਂਹਲੀ ਹੋਗੇ ਨਾ ਇਕਤਾ ਤਾਂ ਕਿਸੇ ਕੋਈ ਘੱਟੋ ਘੱਟ ਪ੍ਰੋਗਰਾਮ ਦੇ ਹੁੰਦੇ ਵੀ ਕੁਝ ਸੋਚਦਾ ਹੈ ਹੁਣ ਉਸ ਤੋਂ ਬਾਅਦ ਉਹ ਜਿਹੜੀ ਦੂਜਾਂ ਦੇ ਸਾਥੀਆਂ ਨੇ ਉਹ ਉਹਨਾਂ ਦਾ ਇੱਕੋ ਹੀ ਲੱਟ ਲਾਇਆ ਹੋਇਆ ਵੀ ਤੁਸੀਂ ਇੱਥੇ ਆਜੋ ਹੁਣ ਜਿਹੜਾ ਸਾਡੇ ਦੇ ਕੋਈ ਬਹੁਤ ਸਾਰੇ ਦੋਸਤਾਂ ਦੇ ਵਿੱਚ ਜਿਹੜਾ ਜਾਣਦੇ ਨੇ ਮੋਰਚਿਆਂ 'ਚ ਨਹੀਂ ਜਾਂਦੇ ਇਹਦਾ ਮਲ ਮੋਰਚਿਆਂ 'ਚ ਜਾ ਕੇ ਲੜਾਈ ਲੜ ਜਾਂਦੀ ਹੈ ਜੇ ਮੋਰਚੇ ਨਹੀਂ ਲੜਾਈ ਜਾਂਦੀ ਹੈ ਸਾਡਾ ਫਿਰ ਸਵਾਲ ਹੈ ਵੀ ਉਹਨਾਂ ਨੇ ਇੱਥੇ ਆ ਕੇ ਰੇਲਾਂ ਜਾਮ ਕੀਤੀਆਂ ਪੰਜਾਬ 'ਚ ਅਸੀਂ ਵੀ ਪੰਜਾਬ 'ਚ ਇਹਨਾਂ ਲਾਏ ਸਾਡੇ ਤਾਂ ਘਰ ਹੀ ਬੈਠੇ ਕਹਿੰਦੇ ਜੇ ਅਸੀਂ ਪੰਜਾਬ 'ਚ ਲੜਦੇ ਹਾਂ ਉਹ ਉਹਨਾਂ ਨੇ ਰੇਲਾਂ ਜਾਮ ਕਰੀਆਂ ਫਿਰ ਉਹਨਾਂ ਨੇ ਰੇਲਾਂ ਭਾਈ ਉੱਥੇ ਪਾਕ ਪੰਜਾਬ 'ਚ ਗਾਦੇ ਆਏ ਪੰਜਾਬਾਂ ਦਾ ਸੱਦਾ ਦਿੱਤਾ ਮੋਰਚਾ ਕਹਿੰਦੇ ਸਾਡਾ ਸਟੇਟ ਮਤਲਬ ਪੂਰਾ ਭਾਰਤ ਪੱਧਰ ਦਾ ਸੱਦਾ ਇਕੱਲੇ ਪੰਜਾਬ ਦਾ ਹੁੰਦਾ ਹੈ ਫਿਰ ਜੇ ਉਸੇ ਮੋਰਚਾ ਜਿੱਤਿਆ ਜਾਣਾ ਬਾਰਡਰਾਂ ਦੇ ਬੈਠ ਕੇ ਜਿੱਤਿਆ ਜਾਣਾ ਹੈ ਫਿਰ ਉਹ ਪੰਜਾਬ ਦੇ ਪਾਸੇ ਘਤੋਂ ਆ ਰਹੀ ਹੈ ਜੇ ਅਸੀਂ ਲਗਾਤਾਰ ਉਹਨਾਂ ਦੇ ਸਪੋਰਟ 'ਚ ਜਦੋਂ ਪਹਿਲਾ ਮੋਰਚਾ ਚੱਲਿਆ ਸਾਡਾ ਚੰਡੀਗੜ੍ਹ ਰੱਖਿਆ ਹੋਇਆ ਸੀ ਅਸੀਂ ਉਹਨਾਂ ਅੱਧ ਕਰਕੇ ਜਦੋਂ ਉਹਦੇ ਬਦਲ ਉਹ ਬੜੀ ਆ ਗੋਲੀਆਂ ਬੜੀਆਂ ਥੁਰਕੇ ਇਸ ਬੜਿਆ ਸੁਭਕਰਨ ਮਰਿਆ ਹੁਣ ਉਸ ਤੋਂ ਬਾਅਦ ਸੁਭਕਰਨ ਦੀ ਮੌਤ ਹੋ ਗਈ ਉਹਦਾ ਭੋਗ ਹੈ ਪੂਰਾ ਸੰਯੁਕਤ ਮੋਰਚਾ ਗਿਆ ਉਥੇ ਗਏ ਅਸੀਂ ਆਪ ਦੀ ਜਥੇਬੰਦੀ ਵੱਲੋਂ ਫਿਰ ਲੰਗਰ ਵੀ ਲਾਇਆ ਉਹਨੇ ਗਿਰਤੀ ਸਾਰਿਆਂ ਦੀ ਨਹੀਂ ਸੀ ਜਿੰਗਿਰਤੀ ਸਾਡੀ ਸੀ ਪ੍ਰਧਾਨ ਜੀ ਜੀ ਗੱਲ ਇੱਕ ਮਿੰਟ ਇੱਕ ਮਿੰਟ ਮੜੀ ਜੀ ਸਾਰਿਆਂ ਦੀ ਸੀ ਜੇ ਅਸੀਂ ਏਕਤਾ ਵਧਾਉਣੀ ਹੈ ਇਕੱਠੇ ਹੋ ਕੇ ਚੱਲਣਾ ਹੈ ਸਨ ਜੋ ਕੋਤ ਮੋਰ ਦੇ ਦਿੱਕੇ ਸਿਆਗ ਨੂੰ 5 ਮਿੰਟ ਟਾਈਮ ਨਹੀਂ ਸੀ ਦਿੱਤਾ ਜਾ ਸਕਦਾ ਜਿੰਨੇ ਉਹ ਤਾਂ ਖਾ ਆ ਕੀ ਰਗੇ ਜੇ ਹੁਣ ਦੁਬਾਰੇ ਉਹਨਾਂ ਨੇ ਚਿੱਠੀ ਪਾਈ ਉਹਦੇ ਜਵਾਬ ਚ ਅਸੀਂ 21 ਤਰੀਕ ਨੂੰ ਪਟਿਆਲੇ ਮਤਲਬ ਸੀਮੈਂਟਰੀ ਕਮੇਟੀ ਨੂੰ ਬੁਲਾਇਆ ਉਹ ਸਾਥੀ ਤਾਂ ਆ ਗਏ ਜਿਹੜਾ ਕਿਸਾਨ ਮਿਹਦੁਰਸਲਾ ਸਮੂਹ ਚ ਆਉਣਾ ਹੈ ਇਹ ਸਾਥੀ ਉੱਥੇ ਗਏ ਨਹੀਂ ਉਹਨਾਂ ਨੂੰ ਕਿਹਾ ਵੀ ਜੇ ਦੱਸੋ ਕਿਉਂ ਨਹੀਂ ਆਏ ਫਿਰ ਉਹਨਾਂ ਏਕਤਾ ਇੱਕ ਨਾਲ ਤਾਂ ਨਹੀਂ ਹੋਣੀ ਏਕਤਾ ਤਾਂ ਦੋਨਾਂ ਫੋਰਮਾਂ ਨਾਲ ਹੋਣੀ ਹੈ ਉਸ ਦੁਬਾਰਾ ਤੁਸੀਂ ਅਗਲੇ ਦਿਨ ਕਾਕਾ ਸਾਹ ਕੋਰਟ ਦਾ ਮਤਲਬ ਲਾਈਵ ਹੋਇਆ ਬਿਆਨ ਸੁਣ ਲਓ ਉਹ ਕਹਿੰਦਾ ਕੋਈ ਮਤਲਬ ਨਹੀਂ ਇਸ ਮੀਟਿੰਗਾਂ 'ਚ ਕਿਹੜਾ ਕੀ ਮਤਲਬ ਇਹਦਾ ਕੀ ਅਰਥ ਹੈ ਜਿਹਨੇ ਹੁਣ ਇੱਥੇ ਮੋਰ ਦਿੱਤਾ ਜੀ ਬਰਾ ਸਾਹਿਬ ਤੁਹਾਡੇ ਵਿਚਾਰਕ ਮੱਤੇ ਇੱਥੇ ਹੈਗੇ ਨੇ ਜਾਂ ਜਗਤ ਕਰਨ ਹੁੰਦੇ ਹੀ ਹੈ ਜੀ ਹਰੇਕ ਦੇ ਤੁਹਾਡੇ ਨਾਲ ਪਹੁੰਚ ਕਰ ਕੋਈ ਮਤਭੇਦ ਹੋਣਗੇ ਮੇਰੇ ਤਾਂ ਇਸ ਕਰਕੇ ਜੱ세 ਬੰਦੀਆਂ ਅੱਡ ਕਿਉਂ ਮੈਂ ਲਖਰੇ ਨੇ ਤਾਂ ਚ ਤਾਂ ਹੀ ਹੈ ਕਿਤੇ ਬੰਦੀਆਂ ਦੇ ਬੰਦਿਆਂ ਦੇ ਪਰਿਵਾਰ ਦੇ ਇਹਦਾ ਸਵਾਲ ਕੀ ਹੈ ਪ੍ਰਧਾਨ ਜੀ 40 ਦਿਨ ਹੋ ਗਏ ਜਗਜੀਤ ਸਿੰਘ ਢੱਲੇਵਾਲ ਨੂੰ ਮੰਨ ਵਾਸਤੇ ਬੈਠਿਆ ਕੇਂਦਰ ਸਰਕਾਰ ਨੇ ਪੂਰੀ ਤਰ੍ਹਾਂ ਇਹ ਗੱਲ ਵੱਤ ਨਹੀਂ ਕੀਤੀ ਗਈ ਜੱਥੇ ਅੱਜ ਕਹਿੰਦੇ ਵੀ ਕੇਂਦਰ ਦੀ ਜਿਹੜਾ ਲਾਬੂਆ ਹੀ ਆ ਕੇਂਦਰ ਕੋਈ ਦਰਵਾ ਵੀ ਕਰ ਰਿਹਾ ਇਹ ਕਰਕੇ ਕੇਂਦਰ ਨਾਲ ਨਾ ਗੱਲ ਕਰਨੀ ਜੇ ਉਨੀ ਕੀ ਗੱਲ ਹੋਣੀ ਹੈ ਕੇਂਦਰ ਸਰਕਾਰ ਤੇ ਰਾਜ ਸਰਕਾਰ ਦੋਨੇ ਪੁਸ਼ੀ ਉਦੋਂ ਬਾਅਦ ਸੀ ਇਹ ਕਹਿਣੀ ਚਾਹੁੰਦੇ ਆ ਦੇਖੋ ਸੁਪਰੀਮ ਕੋਰਟ ਹੈ ਸੁਪਰੀਮ ਕੋਰਟ ਨੰਗਾ ਜੱਟਾ ਹੋ ਕੇ ਸੈਂਟਰ ਦੇ ਪੱਖ ਦੇ ਹਿਸਾਬ ਨਾਲ ਚੱਲ ਰਿਹਾ ਜਨਨ ਉਹ ਸਾਰੇ ਅੰਦੋਲਨ ਨੂੰ ਵੀ ਪੰਜਾਬ ਸਰਕਾਰ ਦੇ ਖਿਲਾਫ ਤਾਂ ਉਹਨੂੰ ਚੱਕ ਕੇ ਲਿਆਓ ਜੇ ਉਹਨੂੰ ਚੱਕ ਕੇ ਲਿਆਉਣਗੇ ਜਿੰਨਾ ਉਹ ਅਗਲੇ ਦੋ ਜੇ ਜ਼ੋਰ ਨਾਲ ਬੈਠੇ ਆ ਇੱਕ ਨੂੰ ਬਚਾਉਂਦੇ ਤੁਸੀਂ ਉੱਥੇ ਦਰਜਨਾ ਹੋਰ ਮਾਰ ਦਿਓ ਜੇ ਉਹ ਇਦੀ ਸਾਡੀ ਉਸ ਚੋਕੋਰਤੀ ਦੀ ਉਹ ਕੋਰਟ ਹੈ ਸੁਪਰੀਮ ਕੋਰਟ ਉਹ ਸੈਂਟਰ ਨੂੰ ਕਿਉਂ ਨਹੀਂ ਹਦਾਇਤ ਕਰਦੀ ਜੇ ਉਹ ਜਿਹੜੀ ਕੋਈ ਵਿਧਾਨ ਸਭਾ ਦੀ ਆਹੋ ਪਾਰਲੀਮੈਂਟ ਦੀ ਬਣੀ ਹੈ ਸੰਸਦ ਕਮੇਟੀਆਂ ਬਣੀਆਂ ਹੈ ਉਹ ਜੋ ਭਾਰਤੀ ਜਨਤਾ ਪਾਰਟੀ ਦੇ ਐਮਪੀ ਵਿੱਚ ਹੈ ਜੇ ਉਹਨਾਂ ਨੇ ਕਿਹਾ ਤਾਂ ਵੀ ਐਮਐਸਪੀ ਵਾਲੀ ਗੱਲ ਠੀਕ ਹੈ ਇਹਦੀ ਕਾਨੂੰਨੀ ਗਾਰੰਟੀ ਦੇਣੀ ਚਾਹੀਦੀ ਹੈ ਇਥੋਂ ਦਾ ਮਤਲਬ ਰਾਸ਼ਟਰਪਤੀ ਬੋਲੀ ਜਾਂਦਾ ਜੇ ਇੰਨੇ ਕੋਈ ਬੋਲੀ ਜਾਂਦੇ ਆ ਫਿਰ ਕੋਰਟ ਨੂੰ ਤਾਂ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਉਹਦੀ ਜਾਨ ਬਚਾਓ ਇਹਨਾਂ ਦੀਆਂ ਮੰਗਾਂ ਤੁਰਤ ਮੰਨ ਕੇ ਲਾਗੂ ਕਰੋ ਇਹ ਕਹਿਣਾ ਚਾਹੀਦਾ ਹੈ